ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨਹਿ ਸਦਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਪ੍ਰਭ ਜੀ ਕੋ ਨਾਮ ਮਨੈ ਸਾਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਰਹਾਉ। ਨਾਮ ਜਾਦ ਨਾਮ ਮੇਰੀ ਪਤ ਹੈ, ਨਾਮ ਮੇਰੇ ਪਰਵਾਰੇ। ਨਾਮ ਸਗਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨਹਿ ਸਦਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਪ੍ਰਭ ਜੀ ਕੋ ਨਾਮ ਮਨੈ ਸਾਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਰਹਾਉ। ਨਾਮ ਜਾਦ ਨਾਮ ਮੇਰੀ ਪਤ ਹੈ, ਨਾਮ ਮੇਰੇ ਪਰਵਾਰੇ।
ਨਾਮ ਸਗਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨਹਿ ਸਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਪ੍ਰਭ ਜੀ ਕੋ ਨਾਮ ਮਨੈ ਸਾਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਰਹਾਉ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰੇ ਪਰਵਾਰੇ। ਨਾਮ ਸਗਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ।
ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨਹਿ ਸਾਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਪ੍ਰਭ ਜੀ ਕੋ ਨਾਮ ਮਨੈ ਸਾਧਾਰੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੇ। ਰਹਾਉ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰੇ ਪਰਵਾਰੇ। ਨਾਮ ਸਗਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਬਿਖੈ ਵਿਲਾਸ ਕਹੀਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੇ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।